ਅੱਜ ਦੀ ਇਹ ਪ੍ਰੈਸ ਕਾਨਫਰੰਸ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਇੱਕ ਲੋਕਲ ਫਿਰੌਤੀ ਦਾ ਜਿਹੜਾ ਗੈਂਗ ਹੈ, ਉਸ ਨੂੰ ਬਸਟ ਕਰਨ ਦੇ ਸੰਦਰਭ 'ਚ ਕੀਤੀ ਜਾ ਰਹੀ ਹੈ। ਇਸ ਪੂਰੇ ਮਾਮਲੇ ਦੇ ਵਿੱਚ ਇੱਕ ਸੁਖਦੇਵ ਸਿੰਘ ਪੁੱਤਰ ਜਗਤਾਰ ਸਿੰਘ ਵਾਸੀ ਤਾਰਾਗੜ੍ਹ ਤਲਾੜਾ ਤੋਂ ਨੇ, ਜੋ ਪੇਸ਼ੇ ਵਜੋਂ ਆਰਐਮਪੀ ਡਾਕਟਰ ਨੇ ਤੇ ਇਹ ਪਿੰਡ ਨੰਗਲ ਗੁਰੂ ਵਿਖੇ ਡਾਕਟਰੀ ਦੁਕਾਨ ਕਰਦੇ ਸੀ। ਇਹਨਾਂ ਨੂੰ ਕਾਫੀ ਸਮੇਂ ਤੋਂ ਵੱਖ-ਵੱਖ ਨੰਬਰਾਂ ਤੋਂ ਫਿਰੌਤੀ ਦੀਆਂ ਕਾਲਾਂ ਆ ਰਹੀਆਂ ਸਨ ਤੇ ਪਹਿਲਾਂ ਤਾਂ ਇਹਨਾਂ ਨੇ ਇਗਨੋਰ ਕੀਤੀਆਂ ਤੇ ਉਹ ਕਾਲਾਂ ਨਹੀਂ ਚੁੱਕੀਆਂ ਤੇ ਇਸ ਦੇ ਰਿਜ਼ਲਟ ਵਜੋਂ ਇੱਕ ਵਾਰੀ ਇਹਨਾਂ ਨੂੰ ਜਾਂਦੇ ਜਾਂਦੇ ਰੋਕਿਆ ਗਿਆ ਤੇ ਫਿਰ ਇਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਤੇ ਪਿਸਟਲ ਵਗੈਰਾ ਦਿਖਾ ਕੇ ਇਹਨਾਂ ਨੂੰ 5 ਲੱਖ ਰੁਪਏ ਜਿਹੜੇ ਹੈ ਉਹ ਫਿਰੌਤੀ ਦੇ ਰੂਪ 'ਚ ਦੇਣ ਵਾਸਤੇ ਧਮਕੀਆਂ ਮਿਲੀਆਂ। ਜਦੋਂ ਇਹਨਾਂ ਨੇ ਇਹ ਗੱਲ ਪੁਲਿਸ ਨੂੰ, 3 ਤਰੀਕ ਦਾ ਮਾਮਲਾ ਹੈ, ਜਦੋਂ ਇਹਨਾਂ ਨੇ ਪੁਲਿਸ ਨੂੰ ਇਹ ਇਤਲਾਹ ਦਿੱਤੀ ਕਿ 20 ਅਗਸਤ ਦੇ ਕਰੀਬ ਤੋਂ ਇਹਨਾਂ ਨੂੰ ਜਿਹੜੀਆਂ ਇਹ ਧਮਕੀਆਂ ਆ ਰਹੀਆਂ ਨੇ, ਤਾਂ ਪੁਲਿਸ ਨੇ ਇਮੀਡੀਏਟਲੀ ਜਿਹੜਾ ਹੈ ਇੱਕ ਟਰੈਪ ਲੇ ਕੀਤਾ ਤੇ ਜੋ ਇਹ ਬੰਦੇ ਨੇ ਇਹਨਾਂ ਨੂੰ ਫੜਿਆ ਹੈ, ਜਿਹਦੇ ਵਿੱਚ ਇਮੀਡੀਏਟਲੀ ਜਿਹੜਾ ਪੁਲਿਸ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਤੋਂ ਇੱਕ 315 ਬੋਰ ਦਾ ਪਿਸਟਲ, ਮੋਟਰਸਾਈਕਲ ਤੇ XUV ਤੇ ਹੋਰ ਜੋ ਹੈ ਇਹਨਾਂ ਦਾ ਸਮਾਨ ਜੋ ਐਨਲਿਸਟਡ ਹੈ ਉਹ ਰਿਕਵਰੀ ਕੀਤੀ ਗਈ ਹੈ। ਇਸ ਦੇ ਵਿੱਚ ਜੋ ਮੁੱਖ ਜੋ ਕਿੰਗ ਪਿਨ ਹੈ ਉਹ ਗੁਰਿੰਦਰ ਸਿੰਘ ਜੋ ਹੈ, ਗੁਰਿੰਦਰ ਸਿੰਘ ਪੁੱਤਰ ਗੁਰਮੀਤ ਸਿੰਘ ਵਾਸੀ ਨੰਗਲ ਗੁਰੂ ਹੈ। ਇਹ ਜਿਹੜਾ ਗੁਰਿੰਦਰ ਸਿੰਘ ਹੈ, ਬੇਸਿਕਲੀ ਇਹ ਡਾਕਟਰ ਸਾਹਿਬ ਜਿੱਥੇ ਇਹਨਾਂ ਨੇ ਦੁਕਾਨ ਕੀਤੀ ਹੋਈ ਸੀ, ਇਹ ਉਹ ਪ੍ਰੈਮਿਸਿਸ ਦੇ ਮਾਲਕ ਜੋ ਸੀ ਉਹ ਗੁਰਿੰਦਰ ਸਿੰਘ ਦੇ ਚਾਚਾ ਜੀ ਸਨ। ਤਾਂ ਇੱਥੋਂ ਇਹਨੇ ਆਪਣੀ ਜਿਹੜੀ ਹੈ ਪੂਰੀ ਸਟੋਰੀ, ਆਪਣਾ ਪਲੈਨਿੰਗ ਜਿਹੜੀ ਹੈ ਇੱਥੋਂ ਕੀਤੀ ਹੈ। ਉਸ ਤੋਂ ਬਾਅਦ ਇਹਨੇ ਇਨਵੋਲਵ ਕੀਤਾ ਹੈ ਗੁਰਪ੍ਰੀਤ ਨੂੰ। ਗੁਰਪ੍ਰੀਤ ਨੇ ਦੋ ਬੰਦੇ ਜੋ ਪੈਸੇ ਐਕਸਟੋਰਟ ਕਰਨ ਵਾਸਤੇ ਹੈ ਉਹ ਲਗਾਏ ਸਨ, ਜੋ ਕਿ ਮਨਪ੍ਰੀਤ ਸਿੰਘ ਤੇ ਸਿਮਰਜੀਤ ਸਿੰਘ ਸਿੰਮਾ। ਇਸੇ ਤਰੀਕੇ ਦੇ ਨਾਲ ਜੋ ਹੈ ਅੱਗੇ ਇਹ ਚੱਲਦੇ ਚੱਲਦੇ ਜੋ ਵੀ ਹੈ ਪੈਸੇ ਦੀ ਡਿਮਾਂਡ ਕੀਤੀ ਗਈ, 3 ਲੱਖ ਜੋ ਹੈ ਐਕਸਟੋਰਸ਼ਨ ਮਨੀ ਇਹਨਾਂ ਨੂੰ ਜੋ ਹੈ ਦੇਣ ਲਈ ਡਾਕਟਰ ਸਾਹਿਬ ਗਏ ਤੇ ਉੱਥੇ ਜੋ ਹੈ ਪੁਲਿਸ ਵੱਲੋਂ ਇਹਨਾਂ ਨੂੰ ਫੜਿਆ ਗਿਆ। ਸੋ ਇਸ ਤਰੀਕੇ ਨਾਲ ਟੋਟਲ ਪੰਜ ਬੰਦੇ ਜੋ ਹੈ ਉਹ ਗ੍ਰਿਫਤਾਰ ਹੋਏ ਨੇ। ਉਹਨਾਂ ਤੋਂ ਦੇਸੀ ਪਿਸਟਲ 315 ਬੋਰ, ਮੋਟਰਸਾਈਕਲ, XUV ਤੇ ਫਿਰੌਤੀ ਦੀ ਜਿਹੜੀ ਹੈ 1.5 ਲੱਖ ਰੁਪਏ ਉਹ ਰਿਕਵਰ ਹੋ ਚੁੱਕੇ ਹਨ। ਦੋ ਜੋ ਦੋਸ਼ੀ ਨੇ, ਸਿਮਰਨਜੀਤ ਸਿੰਘ ਉਰਫ ਸਿੰਮਾ ਤੇ ਰਮਨਦੀਪ ਸਿੰਘ ਉਰਫ ਰਮਨਾ ਜਾਂ ਰਮਾ, ਇਹ ਫਰਾਰ ਨੇ। ਪੁਲਿਸ ਦੀਆਂ ਵੱਖੋ ਵੱਖਰੀਆਂ ਟੀਮਾਂ ਲਗਾਈਆਂ ਗਈਆਂ ਨੇ ਤੇ ਜਲਦੀ ਇਹਨਾਂ ਦੀ ਗ੍ਰਿਫਤਾਰੀ ਵੀ ਹੋ ਜਾਏਗੀ। ਇਸ ਦੇ ਵਿੱਚ ਜੋ ਫੋਨ ਹੈ, ਜਿਸ ਫੋਨ ਤੋਂ ਇਹਨਾਂ ਨੂੰ ਫਿਰੌਤੀ ਦੀਆਂ ਕਾਲਾਂ ਹੁੰਦੀਆਂ ਸਨ, ਉਹ ਰਮਨਦੀਪ ਸਿੰਘ ਦੇ ਫੋਨ ਹੈ, ਰਮਨਦੀਪ ਸਿੰਘ ਉਰਫ ਰਮਾ, ਜਿਹਦੇ ਫੋਨ ਨੂੰ ਹੁਣੇ ਰਿਕਵਰ ਵੀ ਕੀਤਾ ਗਿਆ ਹੈ ਤੇ ਅੱਗੇ ਫਰਦਰ ਜੋ ਇਨਵੈਸਟੀਗੇਸ਼ਨ ਹੈ ਉਹ ਚੱਲ ਰਹੀ ਹੈ।
ਸਰ, ਜਦੋਂ ਆਪਣਾ ਫਿਰੌਤੀ ਦੀ ਰਕਮ ਦੇਣ ਗਈ ਸੀ, ਉਦੋਂ ਪੁਲਿਸ ਨੇ ਤੁਰੰਤ ਉਹਨਾਂ ਨੂੰ ਫੜ ਲਿਆ ਤੇ ਉਸ ਟਾਈਮ 3 ਲੱਖ ਰੁਪਈਆ ਦੇਣ ਗਏ ਸੀ ਤੇ 1.5 ਲੱਖ ਰਿਕਵਰ ਹੋਇਆ, 1.5 ਲੱਖ ਕਿੱਥੇ?
ਇਸ ਤਰ੍ਹਾਂ ਨਹੀਂ ਹੈ, ਉਹ ਪੈਸੇ ਹੀ ਜਿਹੜੇ ਹੈਗੇ ਅਸੀਂ ਘੱਟ ਰੱਖੇ ਸੀਗੇ।
ਸਰ, ਇੱਕ ਮਿੰਟ, ਫਿਰ ਮੈਂ ਸਵਾਲ ਆਪਾਂ ਇਹਦੇ ਵਿੱਚ ਸਰ ਤੁਸੀਂ ਲਿਖਿਆ ਕਿ ਪਹਿਲਾਂ ਸ਼ਾਇਦ ਇਹਨੇ 3 ਲੱਖ ਰੁਪਈਆ ਦੇ ਦਿੱਤਾ ਸੀਗਾ।
ਠੀਕ ਹੈ। ਦੇ ਦਿੱਤਾ ਸੀ।
ਦੇਤਾ ਸੀ, ਪਰ 2 ਲੱਖ ਰੁਪਈਆ ਹੋਰ ਦੇਣਾ ਸੀ। ਇਹਨੂੰ 2 ਲੱਖ ਦਿੰਦਿਆਂ ਫੜਿਆ ਜਾਂ ਇਹਨੂੰ 3 ਲੱਖ ਦਿੰਦਿਆਂ?
ਜੀ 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 ਜਿਹੜਾ ਹੈ ਤੁਸੀਂ ਦੇਖੋਗੇ ਇਹਦੇ ਵਿੱਚ ਜੋ ਲਿਖਿਆ ਹੈ ਕਿ ਪਹਿਲਾਂ ਜਿਹੜਾ 3 ਲੱਖ ਰੁਪਏ ਭਿੰਡਰ ਪਿੰਡ ਇਹਨਾਂ ਨੇ ਦੇ ਦਿੱਤੇ ਸੀ, ਉਸ ਤੋਂ ਬਾਅਦ 2 ਲੱਖ ਰੁਪਏ ਜਿਹੜੇ ਹੈਗੇ ਆ ਉਹ ਅਸੀਂ
ਦੇਤਾ ਸੀ।
ਸਰ, ਸਾਹਮਣੇ ਵੇਖੋ।
ਜੀ।
ਉਹ ਦੇ ਰਹੇ ਸੀਗੇ। ਠੀਕ ਹੈ, ਉਸ ਦੇ ਵਿੱਚ ਜੋ ਹੈ ਇਹ ਸਾਰੀ ਰਿਕਵਰੀ ਹੋਈ ਹੈ। ਜਿਹੜੀ 3 ਲੱਖ ਰੁਪਏ ਦਿੱਤੇ ਹੈਗੇ ਆ ਉਹਦੀ ਉਹ ਰਿਕਵਰੀ ਹੋ ਗਈ ਹੈ।
ਸਰ, ਇਹਨਾਂ
ਇਹਨੇ ਸਰ ਜੋ 3 ਲੱਖ
1.5
ਦੇ ਉੱਪਰ
ਰੁਪਏ, 3 ਲੱਖ ਰੁਪਏ ਜਦੋਂ ਦਿੱਤਾ ਸੀ, ਉਦੋਂ ਤੁਹਾਡੇ ਕੋਲ ਕੰਪਲੇਂਟ ਇਹਨੇ ਦਿੱਤੀ ਸੀਗੀ ਕਿ ਪਹਿਲਾਂ ਦੇ ਦਿੱਤਾ ਸੀਗਾ?
ਲੱਖ, 1.5 ਲੱਖ ਰੁਪਏ ਨਹੀਂ, ਉਹ ਪਹਿਲਾਂ ਇਹ ਦੇ ਚੁੱਕੇ ਸੀ।
ਸਰ, ਇਹਨਾਂ ਦੇ ਉੱਪਰ ਪਹਿਲਾਂ ਵੀ ਮਾਮਲੇ ਦਰਜ ਆ ਕੋਈ ਇਦਾਂ ਦੇ ਫਿਰੌਤੀ ਮੰਗਣ ਦੇ ਜਾਂ ਕਿਸੇ ਗੈਂਗ ਨਾਲ ਸੰਬੰਧ ਰੱਖਦੇ?
ਨਹੀਂ, ਇਹਦੇ ਵਿੱਚੋਂ ਇੱਕ ਦਾ ਦੋ ਬੰਦੇ ਜੋ ਸਾਡੇ ਕੋਲ ਫਿਗਰ ਹੋਏ ਨੇ, ਉਹਨਾਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਹੈ ਉਹਨਾਂ ਦਾ ਹੈ, ਅਸੀਂ ਉਹ ਪੂਰੀ ਜਿਹੜੀ ਹੈ ਉਹ ਜਾਂਚ ਕਰ ਰਹੇ ਹਾਂ।
ਇਹ ਸਰ ਇੱਕ ਜਿਹੜਾ ਇਹ ਫੋਨ ਨਹੀਂ ਸੀ ਚੱਕਦੇ ਪਏ ਜਦੋਂ ਬਾਹਰ ਦੀਆਂ ਕਾਲਸ ਇਹਨੂੰ ਆ ਰਹੀਆਂ ਸੀ, ਜਦੋਂ ਇਹਨੂੰ ਥ੍ਰੈਟ ਕੀਤਾ ਗਿਆ ਕਿ ਤੁਸੀਂ ਪਿਸਤੌਲ ਦੀ ਨੋਕ ਦੇ ਉੱਤੇ, ਤਾਂ ਉਦੋਂ ਵੀ ਇਹਨਾਂ ਨੇ ਫਿਰ ਸਿਰਫ ਉਦੋਂ ਪੈਸੇ ਦੇਣੇ ਮੰਨ ਲਏ, ਉਦੋਂ ਵੀ ਇਹ ਕੰਪਲੇਂਟ ਨਹੀਂ ਕਰਨ ਆਏ ਤੁਹਾਡੇ ਕੋਲ?
ਤੇ ਬਾਕੀ ਜਿਹੜੇ ਤਿੰਨ ਸੀ ਉਹ ਨਵੇਂ?
ਨਹੀਂ, ਉਹ ਉਦੋਂ ਤੱਕ ਇਹਨਾਂ ਨੇ ਕੁਝ ਨਹੀਂ ਕੀਤਾ। ਇਹ 3 ਅਗਸਤ ਦੀ ਗੱਲ ਹੈ ਕਿ ਜਦੋਂ ਇਹਨਾਂ ਨੇ ਆ ਕੇ ਪੁਲਿਸ ਨੂੰ ਦੱਸਿਆ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ।
ਹੂੰ।
ਜਿਹੜਾ ਸਰ ਮੇਨ ਬੰਦਾ ਵਾ ਗੁਰਿੰਦਰ, ਇਹ ਪਹਿਲਾਂ ਕਿਸੇ ਗੈਂਗ ਦੇ ਨਾਲ ਹੈਗਾ ਸੀ? ਅਗਰ ਨਹੀਂ ਸੀ ਤਾਂ ਫਿਰ ਇਹਦਾ ਆਈਡੀਆ ਕਿਸ ਤਰ੍ਹਾਂ ਬਣਿਆ?
ਦੇਖੋ ਜੀ, ਇਹਨੂੰ ਇਹ ਸੀਗਾ ਕਿ ਡਾਕਟਰ ਸਾਹਿਬ ਦੀ ਦੁਕਾਨ ਵਧੀਆ ਚੱਲ ਰਹੀ ਹੈ, ਕਿਉਂਕਿ ਇਹ ਗੁਰਿੰਦਰ ਦੇ ਚਾਚਾ ਜੀ, ਉਹਨਾਂ ਦੀ ਦੁਕਾਨ ਜਿਹੜੀ ਹੈ ਉਹਦੇ ਵਿੱਚ ਇਹ ਆਪਣਾ ਡਾਕਟਰੀ ਦਾ ਪੇਸ਼ਾ ਚਲਾ ਰਹੇ ਨੇ, ਤਾਂ ਇਹਨੂੰ ਲੱਗਦਾ ਇਹਨਾਂ ਦੀ ਦੁਕਾਨ ਵਧੀਆ ਚੱਲਦੀ ਤੇ ਇਹਨਾਂ ਤੋਂ ਪੈਸੇ ਜਿਹੜੇ ਹੈ ਈਜ਼ੀਲੀ ਜਿਹੜਾ ਹੈ ਉਹ ਐਕਸਟੋਰਟ ਕੀਤੇ ਜਾ ਸਕਦੇ ਆ, ਤਾਂ ਉਹਨੇ ਉਹ ਪਲੈਨਿੰਗ ਜਿਹੜੀ ਹੈ ਉੱਥੇ ਬਣਾਈ ਸੀ।
ਤੁਹਾਡੇ
ਆ ਜਿਹੜੇ ਤਿੰਨ ਬੰਦੇ ਸਰ ਜਿਹੜੇ ਨਵੇਂ, ਇਹਨਾਂ ਤੇ ਕੋਈ ਮਾਮਲਾ ਦਰਜ ਨਹੀਂ, ਪਹਿਲੀ ਵਾਰੀ ਕੀਤਾ ਇਹਨਾਂ ਨੇ?
ਇਹਨਾਂ ਦੇ ਖਿਲਾਫ ਜੋ ਹੈ ਅਜੇ ਸਾਡੀ ਤਫਤੀਸ਼ ਚੱਲ ਰਹੀ ਹੈ, ਅਜੇ ਤੱਕ ਇਹਨਾਂ ਦੇ ਖਿਲਾਫ ਕੋਈ ਜ਼ਿਆਦਾ ਨਹੀਂ ਸਾਹਮਣੇ ਆਈ ਹੈ ਗੱਲ।
ਇਹ ਸਰ ਕੰਪਲੇਂਟ ਤੁਹਾਡੇ ਕੋਲ 22 ਤਰੀਕ ਨੂੰ ਦਿੱਤੀ ਸੀ ਇਹਨਾਂ ਨੇ ਕਿ ਤਿੰਨ ਨੂੰ ਹੀ ਦੇ ਦਿੱਤੀ ਸੀਗੀ?
ਨਹੀਂ, 3 ਤਰੀਕ ਨੂੰ, 3 ਨੂੰ ਅਸੀਂ ਇਮੀਡੀਏਟਲੀ ਪਰਚਾ ਦਰਜ ਕਰਕੇ, ਕਿਉਂਕਿ ਮਾਮਲਾ ਸੰਗੀਨ ਸੀ, ਐਕਸਟੋਰਸ਼ਨ ਦਾ ਸੀ, ਤੇ ਕਿਉਂਕਿ ਇਹ ਜੋ ਲੋਕਲ ਲੋਕ ਨੇ ਇਹ ਕਿਸੇ ਨਾ ਕਿਸੇ ਗੈਂਗਸਟਰ ਦੇ ਨਾਂ ਤੇ ਆਮ ਲੋਕਾਂ ਤੋਂ ਫਿਰੌਤੀਆਂ ਮੰਗ ਕੇ ਜੋ ਹੈ ਈਜ਼ੀ ਮਨੀ ਜਿਹੜੀ ਹੈ ਉਹਨੂੰ ਜਿਹੜਾ ਹੈ ਪ੍ਰਾਪਤ ਕਰਦੇ ਸੀਗੇ।
3 ਸਤੰਬਰ
ਸੋ ਇਹ ਜਿਹੜਾ ਹੈਗਾ ਇੱਕ ਲੋਕਲ ਗੈਂਗ ਹੈ, ਇਹ ਬਸਟ ਹੋਇਆ ਹੈ।
ਇਹ ਸਰ ਕਲੂ
ਸਰ, ਇਹ ਜਿਹੜੇ ਦੋ ਬੰਦੇ ਆ ਜਿਹੜੇ ਅਰੈਸਟ ਕੀਤੇ ਗਏ, ਜਿਹੜੇ ਕਹਿੰਦੇ ਮੇਨ ਨੇ ਆਪਣਾ, ਜਿਹੜੇ ਪਹਿਲੇ ਮਾਮਲੇ ਦਰਜ ਆ, ਉਹ ਵੀ ਫਿਰੌਤੀ ਦੇ ਅਧੀਨ ਹੈ ਕਿ ਜਾਂ ਵੱਖ-ਵੱਖ ਹੋਰ ਵੱਖ-ਵੱਖ ਕਾਂਡ ਦੇ ਤਹਿਤ?
ਉਹ ਨਹੀਂ, ਇਹਨਾਂ ਦੇ ਜੋ ਚੈੱਕ ਕੀਤਾ ਹੈ ਅਜੇ ਜਿਹੜਾ ਇੱਕ ਹਰਟ ਕੇਸਸ ਹੈਗੇ ਆ, ਹੋਰ ਲੜਾਈ ਝਗੜੇ ਦੇ, ਇਸ ਤਰ੍ਹਾਂ ਦੇ ਕੇਸਸ ਇਹਨਾਂ ਦੇ।
ਇਹ ਫਿਰੌਤੀ ਵਾਲਾ ਪਹਿਲਾ ਸੀ।
ਸਰ ਜਿਹੜੇ ਬਾਹਰਲੇ ਨੰਬਰਾਂ ਤੋਂ।
ਇਹ ਪਹਿਲਾ ਸੀ। ਬਾਕੀ ਅਸੀਂ ਚੈੱਕ ਕਰ ਰਹੇ ਹਾਂ, ਵੈਰੀਫਿਕੇਸ਼ਨ ਕਰ ਰਹੇ ਹਾਂ ਕਿ ਕਿਤੇ ਹੋਰ ਥਾਣੇ ਦੇ ਵਿੱਚ ਨਾ ਇਹਨਾਂ ਦੇ ਖਿਲਾਫ ਕੋਈ ਇੱਦਾਂ ਦੀ।
ਸਰ, ਪਲੈਨਿੰਗ ਕਿਵੇਂ ਬਣਾਈ ਇਹਨਾਂ ਨੇ ਸਾਰਾ, ਜਿਸ ਤਰ੍ਹਾਂ ਕਿਵੇਂ ਉਹਨੂੰ ਟਾਰਗੇਟ ਕਿਵੇਂ ਕੀਤਾ ਇਹਨਾਂ ਨੇ?
ਸਰ ਜਿਹੜੀ
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਗੁਰਿੰਦਰ ਸਿੰਘ ਜੋ ਹੈ, ਇਹ ਕਿੰਗਪਿਨ ਹੈ। ਇਹਨੇ ਜੋ ਹੈ ਪਹਿਲਾਂ ਪਲੈਨਿੰਗ ਬਣਾਈ ਰਮਨਦੀਪ ਸਿੰਘ ਰਮੇ ਨਾਲ ਰਲ ਕੇ, ਤੇ ਇਹਨਾਂ ਦੋਨਾਂ ਨੇ ਪਲਾਨ ਕੀਤਾ ਕਿ ਡਾਕਟਰ ਸਾਹਿਬ ਤੋਂ ਜੋ ਹੈ, ਕਿਉਂਕਿ ਈਜ਼ੀ ਮਨੀ ਜਿਹੜਾ ਹੈ ਐਕਸਟੋਰਟ ਕਰ ਸਕਦੇ ਆ, ਇਹਨਾਂ ਨੇ ਉੱਥੇ ਪਲੈਨਿੰਗ ਬਣਾਈ। ਉਸ ਤੋਂ ਬਾਅਦ ਜੋ ਗੁਰਪ੍ਰੀਤ ਗੋਪੀ ਆ, ਉਹਨੂੰ ਇਨਵੋਲਵ ਕੀਤਾ ਗਿਆ ਕਿ ਤੂੰ ਬੰਦੇ ਹਾਇਰ ਕਰ। ਤਾਂ ਗੁਰਪ੍ਰੀਤ ਗੋਪੀ ਜੋ ਹੈ, ਉਹਨੇ ਫਿਰੌਤੀ ਦੇ ਪੈਸੇ ਜਿਹੜੇ ਹੈ ਉਹ ਲੈਣ ਵਾਸਤੇ ਬੰਦੇ ਹਾਇਰ ਕੀਤੇ, ਤੇ ਇਹ ਮਨਪ੍ਰੀਤ ਸਿੰਘ ਅਤੇ ਸਿਮਰਨਜੀਤ ਸਿੰਘ ਸਿੰਮਾ, ਇਹਨਾਂ ਨੂੰ ਹਾਇਰ ਕੀਤਾ ਗਿਆ, ਤੇ ਇਹ ਜਿਹੜੇ ਹੈ ਇਸ ਤਰੀਕੇ ਦੇ ਨਾਲ ਇਹ ਰਲ ਕੇ ਜਿਹੜਾ ਇਹਨਾਂ ਨੇ ਕੰਮ ਕੀਤਾ।
ਤੇ ਸਰ, ਇਹਨਾਂ ਨੇ ਕੋਈ ਵੱਡੇ ਗੈਂਗਸਟਰ ਦਾ ਨਾਮ ਲਿੱਤਾ, ਜਿਸ ਤਰ੍ਹਾਂ ਕੋਈ ਪਿਛਲੇ ਸਮੇਂ 'ਚ ਫਿਰੌਤੀਆਂ ਮੰਗੀਆਂ ਜਾ ਰਹੀਆਂ, ਬਿਸ਼ਨੋਈ ਜਾਂ ਕੋਈ ਜੱਗੂ ਦੇ ਨਾਲ ਦਿੱਤੇ?
ਨਹੀਂ, ਦੇਖੋ ਜੀ, ਗੱਲ ਇਹ ਹੈ ਕਿ ਇਸ ਬਾਰੇ ਤਾਂ ਕਲੀਅਰ ਹੈ ਕਿ ਇਹਨਾਂ ਨੇ ਵੱਡੇ ਗੈਂਗਸਟਰ ਦੇ ਨਾਂ ਤੇ ਹੀ ਫਿਰੌਤੀਆਂ ਮੰਗੀਆਂ ਨੇ, ਪਰ ਕੁਝ ਕਿਉਂਕਿ ਜਦੋਂ ਉਹਨਾਂ ਨੇ ਫੋਨ ਨਹੀਂ ਚੁੱਕਿਆ ਤਾਂ ਇਸ ਬਾਰੇ ਉਹਨਾਂ ਵੱਲੋਂ ਕੋਈ ਇਸ ਤਰੀਕੇ ਦੀ ਗੱਲ ਸਾਹਮਣੇ ਨਹੀਂ ਆਈ। ਸਾਡੀ ਤਫਤੀਸ਼ ਦੇ ਵਿੱਚ ਕਈ ਗੱਲਾਂ ਸਾਹਮਣੇ ਆ ਰਹੀਆਂ ਨੇ ਤੇ ਅਸੀਂ ਜਿਹੜਾ ਜਲਦੀ ਉਹਦੇ ਬਾਰੇ ਦੱਸਾਂਗੇ।
ਸਰ, ਇਹ ਬਾਹਰਲੇ ਨੰਬਰਾਂ ਤੋਂ ਕਾਲ ਕਰਦੇ ਸੀਗੇ
ਇਹਦਾ ਲਿੰਕ ਹੈਗੇ ਵੱਡੇ ਗੈਂਗਸਟਰਾਂ ਦੇ ਨਾਲ, ਕੋਈ ਲਿੰਕ ਹੈਗੇ ਇਹਨਾਂ ਦੇ?
ਨਹੀਂ, ਅਜੇ ਤੱਕ ਕੁਝ ਨਹੀਂ ਆਇਆ।
ਸਰ? ਕਾਲ ਜਿਹੜੀ ਕਰਦੇ ਸੀ ਪਹਿਲਾਂ ਬਾਹਰਲੇ ਨੰਬਰਾਂ ਤੋਂ ਕਾਲਸ ਆ ਰਹੀਆਂ ਸੀ ਨਾ, ਉਹ ਪਤਾ ਲੱਗਾ ਕਿੱਥੋਂ ਕਾਲ ਕਰਵਾਉਂਦੇ ਸੀ?
ਜੀ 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 ਜੀ।
ਇਹਦਾ ਮਤਲਬ ਇਹਨਾਂ ਦੇ ਬਾਹਰਲੇ ਵੀ ਲਿੰਕ ਹੋਣਗੇ
ਨਹੀਂ, ਇਹਨਾਂ ਦੇ ਕੋਲ ਜੋ ਨੰਬਰ ਹੁੰਦੇ ਆ WhatsApp, ਬਾਹਰਲੇ ਨੰਬਰਾਂ ਤੋਂ ਚੱਲਦੇ ਨੇ।
ਜਾਂ ਐਪ ਵਾਲੇ ਹੋਣਗੇ ਨੰਬਰ।
ਜੀ।
ਸਰ, ਇਹ ਜਿਹੜਾ ਹਥਿਆਰ ਜਿਹੜਾ ਵਰਤਿਆ ਗਿਆ ਆਪਣਾ, ਇਹ ਮਤਲਬ ਇਸ ਕੰਮ ਲਈ ਵਰਤਣਾ ਸੀ ਕਿ ਜਾਂ ਪਹਿਲਾਂ ਵੀ ਛੋਟੇ-ਮੋਟੇ ਕਾਂਡ ਇਦਾਂ ਕੀਤੇ ਗਏ?
ਨਹੀਂ, ਇਹ ਸਾਰੀ ਤਫਤੀਸ਼ ਕਰ ਰਹੇ ਹਾਂ ਕਿ ਪਹਿਲਾਂ ਵੀ ਇਹਨਾਂ ਵੱਲੋਂ ਇਸ ਤਰੀਕੇ ਨਾਲ ਕੋਈ, ਕਿਉਂਕਿ ਅਜੇ ਸਾਡੇ ਸਾਹਮਣੇ ਕੋਈ ਇੱਦਾਂ ਦਾ ਫਿਰੌਤੀ ਦਾ ਮਾਮਲਾ ਜਾਂ ਇੱਦਾਂ ਦਾ ਕੋਈ ਮਾਮਲਾ ਨਹੀਂ ਆਇਆ, ਪਰ ਅਸੀਂ ਇਹ ਪੂਰੀ ਜਿਹੜੀ ਹੈ ਤਫਤੀਸ਼ ਕਰ ਰਹੇ ਹਾਂ ਕਿ ਇਹ ਜੋ ਪਿਸਟਲ ਹੈ ਹੋਰ, ਕਿਉਂਕਿ ਅਜੇ ਸਾਡੇ ਕੋਲ ਜਿਹੜਾ ਹੈ ਸਿਮਰਜੀਤ ਸਿੰਮਾ ਤੇ ਰਮਨਦੀਪ ਸਿੰਘ ਰਮਾ, ਇਹ ਅਜੇ ਫਰਾਰ ਨੇ। ਉਹਨਾਂ ਦੀ ਜਦੋਂ ਅਰੈਸਟ ਹੁੰਦੀ ਹੈ ਤਾਂ ਉਹਨਾਂ ਤੋਂ ਪੁੱਛਗਿੱਛ ਹੁੰਦੀ ਹੈ ਤਾਂ ਇਹ ਗੱਲ ਸਾਰੀ ਦੀ ਸਾਰੀ ਕਲੀਅਰ ਹੋ ਜਾਏਗੀ।
ਸਰ, ਬੀਤੇ ਦਿਨ ਵੀ ਜਿਹੜਾ ਇੱਕ ਕਤਲ ਹੋਇਆ, ਉਹਦੇ ਵਿੱਚ ਵੀ ਇਹਨਾਂ ਦੀ ਇਨਵੋਲਵਮੈਂਟ ਹੈਗੀ ਸੀ ਵਿੱਚ?
ਨਹੀਂ, ਅਜੇ ਤੱਕ ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ।
ਤੇ ਸਰ
ਸਰ, ਉਹਦੇ 'ਚ ਕਾਰਵਾਈ ਕਿੱਥੋਂ ਤੱਕ ਪਹੁੰਚੀ ਪੁਲਿਸ ਦੀ?
ਉਹਦੇ ਵਿੱਚ ਕਾਫੀ ਹੱਦ ਤੱਕ ਅਸੀਂ ਐਡਵਾਂਸ ਸਟੇਜ ਤੇ ਪਹੁੰਚ ਗਏ ਹਾਂ। ਉਹਦੇ ਵਿੱਚ ਜੋ ਬੰਦੇ ਜਿਨ੍ਹਾਂ ਨੇ ਰੇਕੀ ਕੀਤੀ ਹੈ, ਮੋਟਰਸਾਈਕਲ ਤੇ ਆਏ ਨੇ, ਉਹਨਾਂ ਬਾਰੇ ਕਈ ਜੋ ਹੈਗੇ ਆ ਸਸਪੈਕਟਸ, ਅਸੀਂ ਲਿਸਟ ਬਣਾਈ ਹੈ, ਉਹਨਾਂ ਤੇ ਅਸੀਂ ਕਾਰਵਾਈ ਕਰ ਰਹੇ ਹਾਂ। ਰੇਡਸ ਵਗੈਰਾ ਸਾਡੀਆਂ ਜਾਰੀ ਹੈ।
ਸਰ, ਅਰੈਸਟ ਪਈ ਕਿਸੇ ਦੀ?
ਸਰ ਇੱਕ ਨਾ ਜਿਹੜੀ ਕਿਡਨੈਪਿੰਗ ਹੁਣ
ਅਰੈਸਟ ਪਈ ਸਰ ਕਿਸੇ ਦੀ?
ਜੀ, ਉਹਦੇ ਵਿੱਚ ਦੋ ਦੀ ਅਰੈਸਟ ਪਹਿਲਾਂ ਹੀ ਹੋ ਚੁੱਕੀ ਹੈ ਜੀ।
ਸਰ, ਕਹਿੰਦੇ ਉੱਤੇ ਸੁਣਨ ਚ ਆਇਆ ਕਿ ਵਿਦੇਸ਼ ਤੋਂ ਫਿਰੌਤੀ ਦੀ ਰਕਮ ਮਿਲੀ ਸੀ ਇੱਥੇ।
ਇਹ ਮਾਮਲਾ ਸਾਰਾ ਅਸੀਂ ਤਫਤੀਸ਼ ਬੜਾ ਮਾਈਨਿਊਟਲੀ ਕਰ ਰਹੇ ਹਾਂ, ਤੇ ਜਿਹੜਾ ਵਿਦੇਸ਼ ਦਾ ਐਂਗਲ ਹੈ ਤੇ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਫੰਡਿੰਗ ਹੋਈ ਹੈ ਤੇ ਜੋ ਇਹਨਾਂ ਦਾ ਪਹਿਲਾ ਰਿਲੇਸ਼ਨ ਸੀਗਾ ਲੜਕਾ ਲੜਕੀ ਦਾ ਤੇ ਸੁਸਾਈਡ ਵਾਲਾ, ਉਹ ਸਾਰੇ ਐਂਗਲ ਜੋ ਹੈ ਬੜੇ ਬਰੀਕੀ ਨਾਲ ਚੈੱਕ ਕੀਤੇ ਜਾ ਰਹੇ ਆ।
ਹਾਂਜੀ। ਨਹੀਂ ਸਰ, ਜਿਹੜਾ ਇੱਕ ਦੋਧੀ ਦਾ ਕਤਲ ਹੋਇਆ ਸੀ, ਉਹਦੇ 'ਚ ਵੀ ਕਹਿੰਦੇ ਫੰਡਿੰਗ ਵਿਦੇਸ਼ ਤੋਂ ਹੋਈ ਸੀ।
ਨਹੀਂ, ਉਹਦੇ ਵਿੱਚ ਜਿਹੜੀ ਇਹ ਗੱਲ ਤੁਸੀਂ ਕਹਿ ਰਹੇ ਹੋ ਇਸ ਤਰੀਕੇ ਨਾਲ ਹੈ ਕਿ ਉਹਨਾਂ ਦਾ ਬੇਟਾ ਜੋ ਹੈ, ਜੋ ਬਾਹਰ ਹੈ, ਉਹਨੇ ਫੰਡਿੰਗ ਕਰਕੇ ਬੰਦੇ ਹਾਇਰ ਕੀਤੇ ਆ ਤੇ ਕਤਲ ਹੋਇਆ। ਉਸ ਜਿਹੜਾ ਐਂਗਲ ਹੈ, ਅਸੀਂ ਉਸ ਦੀ ਚੈਕਿੰਗ ਵੈਰੀਫਿਕੇਸ਼ਨ ਕਰ ਰਹੇ ਹਾਂ, ਇਨਵੈਸਟੀਗੇਸ਼ਨ।
ਇਸ ਕੇਸ ਦੇ ਉੱਤੇ ਸਰ ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦਾ, ਜਿਹੜੀਆਂ ਨਵੀਆਂ ਧਾਰਾ BNS ਦੀਆਂ ਲਾਈਆਂ ਨਾ ਜੀ, ਇਸ ਬਾਰੇ ਥੋੜ੍ਹਾ ਦੱਸ ਦਿਓ। ਜਿਹੜੀ 308 ਹੈ, ਇਹਦੀ ਅੰਡਰ 5 ਕਿਉਂਕਿ ਟੋਟਲੀ ਚੇਂਜ ਹੋ ਗਿਆ। 365 ਅੱਗੇ ਲੱਗਦੀ ਹੁੰਦੀ ਸੀ ਜਾਂ ਜਿਹੜੀ ਜਾਂ ਇਸ ਕੇਸ ਦੇ ਵਿੱਚ ਜਿਹੜੀ ਫਿਰੌਤੀ ਦੀ ਕਿਹੜੀ ਸੈਕਸ਼ਨ ਸੀ ਕਿ ਹੁਣ ਨਵੀਆਂ ਕਿਹੜੀਆਂ, ਜੇ ਦੱਸ ਸਕੋ ਤੇ।
ਕਿਹਦੇ ਵਾਸਤੇ? ਦੱਸ ਦਿਓ ਜੀ, ਦੱਸ।
ਇਹਦੇ ਵਿੱਚ ਇਹ ਆ, ਜਿਹੜੀ 308(5) ਹੈਗੀ ਆ, ਇਹ ਕਿਸੇ ਵਿਅਕਤੀ ਨੂੰ ਮੌਤ ਦਾ ਡਰ ਪਾ ਕੇ ਉਹ ਤੋਂ ਫਿਰੌਤੀ ਲੈਣੀ।
ਨਵੀਆਂ ਧਾਰਾ ਜਿਹੜੇ ਜਾਰੀ
ਜੀ।
ਇਹਦੇ ਵਿੱਚ ਆ ਜਾਂਦਾ। 351 ਹੈਗੀ ਹੁੰਦੀ ਆ ਅਪਰਾਧਿਕ ਭੈਭੀਤਤਾ ਅਗਲੇ ਨੂੰ ਕਰਨੀ, ਤੇ 62 ਦੇ ਵਿੱਚ ਇਹ ਹੈਗਾ ਉਮਰ ਕੈਦ ਜਾਂ ਕਿਸੇ ਹੋਰ ਕੈਦ ਨਾਲ ਸਜ਼ਾਯੋਗ ਅਪਰਾਧ ਦੀ ਕੋਸ਼ਿਸ਼ ਕਰਨੀ, ਤੇ 25 54 59 ਤਾਂ ਜੋ ਉਹਦਾ ਆਰਮਜ਼ ਐਕਟ ਦਾ ਹੈਗਾ।
ਜੋ ਆਮ
ਇਸ ਦੇ ਵਿੱਚ ਨਵੇਂ BNS ਦੇ ਵਿੱਚ ਜੇ ਤੁਸੀਂ ਦੇਖੋਗੇ, ਇੱਕ ਧਾਰਾ 111 ਵੀ ਹੈ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਲੱਗਦੀ ਹੈ।
ਜੀ। 111 ਜੀ।
111।
ਜੀ।
ਤੇ ਅਸੀਂ ਹਰੇਕ ਦੇ ਵਿੱਚ ਇਸ ਤਰੀਕੇ ਦੀ ਜਿਹੜੀ ਗੱਲ ਸਾਹਮਣੇ ਆਉਂਦੀ ਹੈ ਜਿਹਦੇ ਵਿੱਚ ਆਰਗੇਨਾਈਜ਼ਡ ਕ੍ਰਾਈਮ ਜਿਹੜਾ ਹੈ ਉਹ ਹੈਪਨ ਹੋਇਆ ਹੈ, ਅਸੀਂ ਉਹਦੇ ਵਿੱਚ ਇਹ, ਕਿਉਂਕਿ ਇਹ ਸਟ੍ਰਿਕਟ ਧਾਰਾ ਹੈ, BNS ਦੀ ਨਵੀਂ ਧਾਰਾ ਹੈ ਜੋ ਕਿ ਅਪਰਾਧ ਨੂੰ ਰੋਕਣ ਲਈ ਬੜੀ ਕਾਰਗਰ ਸਾਬਤ ਹੋਵੇਗੀ। ਜੇ ਕਿਤੇ ਸਾਨੂੰ ਲੱਗਦਾ ਹੋਇਆ ਕਿ ਇਸ ਤਰੀਕੇ ਦੀ ਧਾਰਾ ਦੀ ਇਹਦੇ 'ਚ ਬਣਦੀ ਹੈ, ਅਸੀਂ ਉਹ ਵੀ ਲਾਵਾਂਗੇ।
ਮਿਸਯੂਜ਼ ਨਹੀਂ ਸਰ ਇਹਦਾ ਹੋ ਸਕਦਾ ਕਿ ਮਿਸਯੂਜ਼ ਵੀ ਜਿਵੇਂ ਆਮ ਤੌਰ ਦੇ ਉੱਤੇ 148, 149 ਲੱਗ ਜਾਂਦੀ ਹੁੰਦੀ ਸੀ।
ਨਹੀਂ, ਇਹ ਤਾਂ ਚਲੋ ਹੁਣ ਪਹਿਲਾਂ ਵੀ ਮਿਸਯੂਜ਼ ਤਾਂ ਕਈ ਹੋ ਰਿਹਾ ਤਾਂ ਦੋਨੋਂ ਪਾਸੇ ਹੈ, ਬਟ ਸਾਡਾ ਇਹ ਜ਼ੋਰ ਹੈ ਕਿ ਅਸੀਂ ਪ੍ਰੋਫੈਸ਼ਨਲ ਪੁਲਿਸਿੰਗ ਕਰੀਏ।